ਜਿਸ ਤਰ੍ਹਾਂ ਤੁਸੀਂ ਸਾਰੇ ਜਾਣਦੇ ਹੋ ਕਿ ਸੰਗਰੂਰ ਦੇ ਵਿੱਚ ਹਾਲਾਤ ਦਿਨ ਪ੍ਰਤੀ ਦਿਨ ਵਿਗੜਦੇ ਜਾ ਰਹੇ ਸੀਗੇ, ਤਾਂ ਇਹਨਾਂ ਵਿਗੜੇ ਹਾਲਾਤ ਨੂੰ ਕੰਟਰੋਲ ਕਰਨ ਦੇ ਲਈ ਅਸੀਂ ਪੰਜ ਬੰਦਿਆਂ ਨੇ, ਕਮਲ ਆਨੰਦ ਜੀ, ਪ੍ਰਵੀਨ ਬਾਂਸਲ ਜੀ, ਸਤਿੰਦਰ ਸੈਣੀ ਜੀ ਮਿਊਨਿਸਪਲ ਕੌਂਸਲਰ ਨੇ, ਰੋਸ਼ਨ ਗਰਗ ਜੀ, ਅਸੀਂ ਪੰਜਾਂ ਨੇ ਇੱਕ ਟੀਮ ਬਣਾ ਕੇ ਕੰਮ ਸ਼ੁਰੂ ਕੀਤਾ ਤੇ ਉਸ ਦੇ ਕੁਛ ਰਿਜ਼ਲਟ ਆਉਣੇ ਸ਼ੁਰੂ ਹੋਏ ਨੇ ਤੇ ਕੁਛ ਰਿਜ਼ਲਟ ਆਉਣ ਵਾਲੇ ਦਿਨਾਂ 'ਚ ਸਾਨੂੰ ਸਭ ਨੂੰ ਮਿਲਣਗੇ। ਤਾਂ ਤੁਹਾਡੇ ਸਭ ਦੇ ਸਹਿਯੋਗ ਦੀ ਲੋੜ ਹੈ, ਕਿਉਂਕਿ ਤੁਸੀਂ ਲੋਕਤੰਤਰ ਦਾ ਚੌਥਾ ਪਿੱਲਰ ਹੋ ਤੇ ਅੱਜ ਤੁਹਾਨੂੰ ਪ੍ਰੈਸ ਕਾਨਫਰੰਸ ਲਈ ਬੁਲਾਇਆ ਤੇ ਤੁਸੀਂ ਪਹੁੰਚੇ ਹੋ। ਮੈਂ ਸਾਡੀ ਟੀਮ ਵੱਲੋਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ ਹਾਂ, ਨਾਲ ਸਵਾਗਤ ਕਰਦਾ ਹਾਂ। ਸਾਡਾ ਜਿਹੜਾ ਮਸਲਾ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਤੱਕ ਅਸੀਂ ਪਹੁੰਚਾਇਆ ਹੈ ਤੇ ਉਸ ਦੇ ਵਿੱਚ ਬਹੁਤ ਵੱਡੀ ਡਿਵੈਲਪਮੈਂਟ ਹੋਈ ਹੈ ਤੇ ਕਮਲ ਆਨੰਦ ਜੀ ਨੇ ਗ੍ਰੀਨ ਟ੍ਰਿਬਿਊਨਲ ਦੇ ਅੱਗੇ ਸੰਗਰੂਰ ਦੀ ਜੋ ਅਸਲ ਸਥਿਤੀ ਹੈ ਉਹ ਬੜੇ ਚੰਗੇ ਤਰੀਕੇ ਨਾਲ ਰੱਖੀ ਤੇ ਉਸ ਸਥਿਤੀ ਨੂੰ ਦੇਖਦੇ ਹੋਏ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਨੇ ਕੁਝ ਹੁਕਮ ਜਾਰੀ ਕੀਤੇ ਨੇ। ਤਾਂ ਇਸ ਕੇਸ ਦੇ ਵਿੱਚ ਜਿਹੜਾ ਕੇਸ ਪੰਜਾਬ ਸਰਕਾਰ, Secretary Local Government, Deputy Commissioner Sangrur, Chairman Punjab Pollution Control Board ਤੇ ਨਗਰ ਕੌਂਸਲ ਦੇ EO ਦੇ ਖਿਲਾਫ ਦਾਇਰ ਕੀਤਾ ਸੀਗਾ ਤੇ ਉਸ ਕੇਸ ਦੇ ਵਿੱਚ ਸਾਰਿਆਂ ਨੂੰ ਜੋ ਵੀ ਕਾਰਵਾਈ ਉਹਨਾਂ ਨੇ ਹੁਕਮ ਕੀਤਾ ਹੈ NGT ਵੱਲੋਂ, ਉਹ ਸਾਰੀ ਕਾਰਵਾਈ ਤੁਹਾਡੇ ਮੂਹਰੇ ਅਸੀਂ ਰੱਖਣਾ ਚਾਹੁੰਦੇ ਹਾਂ ਅੱਜ। ਤਾਂ ਅਸੀਂ ਉਮੀਦ ਕਰਦੇ ਹਾਂ ਕਿ ਸਾਡਾ ਮਕਸਦ ਨਾ ਕੋਈ ਪੋਲੀਟੀਕਲ ਹੈ, ਨਾ ਕਿਸੇ ਪੋਲੀਟੀਕਲ ਪਾਰਟੀ ਦੇ ਖਿਲਾਫ ਹੈ, ਨਾ ਕਿਸੇ ਪੋਲੀਟੀਕਲ ਲੀਡਰ ਦੇ ਖਿਲਾਫ ਹੈ। ਅਸੀਂ ਸੰਗਰੂਰ ਦਾ ਸਿਸਟਮ ਬਦਲਣਾ ਚਾਹੁੰਦੇ ਹਾਂ, ਸੰਗਰੂਰ ਦੇ ਹਾਲਾਤ ਬਦਲਣਾ ਚਾਹੁੰਦੇ ਹਾਂ, ਪੰਜਾਬ ਦੇ ਹਾਲਾਤਾਂ ਦੀ ਜਿਹੜੀ ਡਿਵੈਲਪਮੈਂਟ ਹੋਵੇ, ਪੰਜਾਬ ਦੇ ਵਿੱਚ, ਸੰਗਰੂਰ ਦੇ ਵਿੱਚ ਕਾਨੂੰਨ ਦਾ ਰਾਜ ਲਾਗੂ ਹੋਵੇ, ਉਸ ਦੇ ਲਈ ਕੋਸ਼ਿਸ਼ ਸਾਡੇ ਸਾਰਿਆਂ ਦੀ। ਤੇ ਉਸ ਕੋਸ਼ਿਸ਼ ਦੇ ਵਿੱਚ ਜੋ ਵੀ ਡਿਵੈਲਪਮੈਂਟ ਹੋਈ ਹੈ ਤੇ ਕਮਲ ਆਨੰਦ ਜੀ ਨੇ ਬੜੀ ਸੁਚੱਜੇ ਢੰਗ ਨਾਲ ਸਾਡਾ ਸੰਗਰੂਰ ਦਾ ਪੱਖ NGT ਦੇ ਮੂਹਰੇ ਰੱਖਿਆ ਜਦੋਂ ਪੇਸ਼ੀ ਸੀਗੀ ਉਹ ਸਾਡੀ, ਤਾਂ ਉਹ ਸਾਰੀ ਡਿਵੈਲਪਮੈਂਟ ਦੇ ਵਿੱਚ ਸਾਡੇ ਸਾਰਿਆਂ ਵੱਲੋਂ ਕਮਲ ਆਨੰਦ ਜੀ ਤੁਹਾਡੇ ਸਾਹਮਣੇ ਪੱਖ ਰੱਖਣਗੇ। ਤਾਂ ਮੈਂ ਇਹਨਾਂ ਨੂੰ, ਕਮਲ ਆਨੰਦ ਜੀ ਨੂੰ, ਵਕੀਲ ਸਾਹਿਬ ਨੂੰ ਬੇਨਤੀ।
ਦੋਸਤੋ, ਤੁਹਾਡਾ ਸਾਰਿਆਂ ਦਾ ਹੀ ਬਹੁਤ-ਬਹੁਤ ਸ਼ੁਕਰੀਆ, ਤੁਸੀਂ ਅੱਜ ਆਏ ਹੋ। ਇਹ ਜਿਹੜਾ ਮੁੱਦਾ ਹੈ, ਇਹ ਸੰਗਰੂਰ ਦਾ ਅਸੀਂ ਹਾਈਲਾਈਟ ਕੀਤਾ ਹੈ, ਇਨਵਾਇਰਨਮੈਂਟ ਦੇ ਨਾਲ ਰਿਲੇਟਿੰਗ ਹੈ, ਪਰ ਇਹ ਮੁੱਦਾ ਇਕੱਲੇ ਸੰਗਰੂਰ ਦਾ ਨਹੀਂ ਹੈ, ਪੂਰੇ ਪੰਜਾਬ ਦਾ ਇਸੇ ਤਰ੍ਹਾਂ ਹੋ ਰਿਹਾ। ਪਰ ਅਸੀਂ ਪੂਰੇ ਪੰਜਾਬ ਦਾ ਨਹੀਂ ਟੇਕ ਅਪ ਕਰ ਸਕਦੇ ਸੀ, ਅਸੀਂ ਇਕੱਲੇ ਆਪਣੀ ਸਿਟੀ ਦਾ ਜਿਹੜਾ ਹੈ ਉਹ ਮੁੱਦੇ ਨੂੰ ਟੇਕ ਅਪ ਕੀਤਾ ਹੈ। ਕਾਨੂੰਨ ਦੀਆਂ ਕਿਤਾਬਾਂ ਦੇ ਵਿੱਚ ਰੂਲਸ ਜਿਹੜੇ ਨੇ ਮਿਊਨਿਸਪਲ ਸੋਲਿਡ ਵੇਸਟ ਮੈਨੇਜਮੈਂਟ ਦੇ ਲਈ ਬਹੁਤ ਵਧੀਆ ਬਣੇ ਹੋਏ ਨੇ। ਉਹ 'ਚ ਪੂਰੇ ਦਾ ਪੂਰਾ ਇੱਕ ਸਿਸਟਮ ਬਣਾਇਆ ਹੋਇਆ ਹੈ, ਰਾਈਟ ਫਰੋਮ ਜਦੋਂ ਘਰੋਂ ਸਾਡੇ ਕੂੜਾ ਜਨਰੇਟ ਹੋ ਜਾਂਦਾ ਹੈ, ਉਹਨੂੰ ਐਂਡ ਤੱਕ ਜਿੱਥੇ ਡਿਸਪੋਜ਼ਲ ਕਰਨੀ ਹੈ, ਉਹਦੀ ਟਰਾਂਸਪੋਰਟੇਸ਼ਨ ਦਾ, ਉਹਨੂੰ ਕਿਵੇਂ ਲੈ ਕੇ ਜਾਣਾ, ਸਾਰੇ ਦਾ ਸਾਰਾ ਪੂਰਾ ਸਿਸਟਮ ਬਣਿਆ ਹੋਇਆ। ਇਹ ਸੰਗਰੂਰ ਦਾ ਕਰੰਟ ਈਅਰ ਦਾ ਡਿਸਟ੍ਰਿਕਟ ਇਨਵਾਇਰਨਮੈਂਟ ਪਲਾਨ ਹੈ।
ਇਹ 66 ਪੇਜ ਦਾ ਡਿਸਟ੍ਰਿਕਟ ਇਨਵਾਇਰਨਮੈਂਟ ਪਲਾਨ ਹੈ। ਇਹ ਦੱਸਦਾ ਹੈ ਕਿ ਕੀ ਕੀ ਜਿਹੜੀ ਸਰਕਾਰ ਹੈ ਉਹ ਕਰ ਰਹੀ ਹੈ। ਜਦੋਂ ਅਸੀਂ ਇਹ ਡਿਸਟ੍ਰਿਕਟ ਇਨਵਾਇਰਨਮੈਂਟ ਪਲਾਨ ਨੂੰ ਪੜ੍ਹਿਆ ਤੇ ਗਰਾਊਂਡ ਰਿਐਲਿਟੀ ਦੇ ਨਾਲ ਇਹਨੂੰ ਮੈਚ ਕੀਤਾ, ਤਾਂ ਉਹ ਸਾਰਾ ਮਿਸਮੈਚ ਹੋ ਗਿਆ। ਇਹ ਕਹਿੰਦੇ ਕਿ ਡੋਰ ਟੂ ਡੋਰ 100% ਜਿਹੜੀ ਹੈ ਸੰਗਰੂਰ ਦੇ ਵਿੱਚ 100% ਡੋਰ ਟੂ ਡੋਰ ਕਲੈਕਸ਼ਨ ਹੋ ਰਹੀ ਹੈ, ਮਤਲਬ ਸਾਰੇ ਦੇ ਸਾਰੇ ਘਰਾਂ ਦੇ ਵਿੱਚੋਂ ਜਿਹੜਾ ਕੂੜਾ ਹੈ ਉਹ ਚੱਕ ਕੇ municipal council ਦੁਆਰਾ ਲੈ ਕੇ ਜਾਇਆ ਜਾਂਦਾ ਹੈ। ਜਦੋਂ ਜ਼ਮੀਨ ਤੇ ਦੇਖਦੇ ਹਾਂ ਤਾਂ ਉਦੋਂ ਇਹੋ ਜਿਹੀਆਂ ਸਥਿਤੀਆਂ ਤੁਸੀਂ ਵੀ ਸਾਰੇ ਦੇਖਦੇ ਹੋ ਕਿ ਕੀ ਸਾਡੇ ਘਰਾਂ ਦੇ ਵਿੱਚੋਂ ਕੂੜਾ ਜਿਹੜਾ ਹੈ ਉਹ ਡੋਰ ਟੂ ਡੋਰ ਕਲੈਕਸ਼ਨ ਹੋ ਰਹੀ ਹੈ। ਫਿਰ ਉਹ ਤੋਂ ਬਾਅਦ ਇਹ 'ਚ ਇੱਕ ਹੋਰ ਇੰਟਰਸਟਿੰਗ ਚੀਜ਼ ਆਈ, ਉਹ ਕਹਿੰਦੇ 65% ਜਿਹੜਾ ਕੂੜਾ ਹੈ ਉਹ ਅਸੀਂ ਸੈਗਰੀਗੇਟ ਵੀ ਕਰ ਦਿੰਦੇ ਹਾਂ। ਜੇ 100 ਕਿਲੋ ਇੱਥੇ ਸੰਗਰੂਰ ਦੇ ਵਿੱਚ ਤਿਆਰ ਹੋ ਰਿਹਾ ਹੈ, ਜਨਰੇਟ ਹੋ ਰਿਹਾ ਹੈ, ਤਾਂ ਅਸੀਂ ਉਹ 'ਚੋਂ 65 ਕਿਲੋ ਜਿਹੜਾ ਤੁਹਾਡਾ ਕੂੜਾ ਹੈ ਉਹ ਸੈਗਰੀਗੇਟ ਕਰ। ਉਹਦੀ ਵੀ ਜਦੋਂ ਰਿਐਲਿਟੀ ਦੇਖੀ, ਲੈਂਡਫਿਲ ਤੇ ਵੀ ਜਾ ਕੇ ਦੋਸਤਾਂ ਨਾਲ ਦੇਖਿਆ ਸੀ, ਸੜਕਾਂ ਤੇ ਵੀ ਅਸੀਂ ਦੇਖਦੇ ਹਾਂ ਕਿ ਪਲਾਸਟਿਕ, ਮਿਊਨਿਸਪਲ ਵੇਸਟ ਜਾਂ ਗਿੱਲਾ ਸੁੱਕਾ ਕੂੜਾ ਜਿਹਨੂੰ ਅਸੀਂ ਕਹਿੰਦੇ ਹਾਂ, ਸਾਰੇ ਤਰ੍ਹਾਂ ਦਾ ਕੂੜਾ ਹੈ। ਰਾਦਰ ਬਾਇਓਮੈਡੀਕਲ ਵੀ ਅਸੀਂ ਤਾਂ ਕਈ ਜਗ੍ਹਾ ਤੇ ਦੇਖਿਆ ਕਿ ਉਹ ਵੀ ਉਹਦੇ ਨਾਲ ਹੀ ਮਿਕਸ ਹੋਇਆ ਪਿਆ। ਤਾਂ ਸੈਗਰੀਗੇਸ਼ਨ ਵਾਲਾ ਵੀ ਜਿਹੜਾ ਪਾਰਟ ਹੈ ਉਹ ਝੂਠਾ ਹੋ ਗਿਆ। ਤੀਜੀ ਚੀਜ਼ ਆਈ ਕਿ ਇੱਥੇ ਕੰਪੋਸਟ ਦੇ ਪਿੱਟ ਤਿਆਰ ਨੇ, 100 ਪਿੱਟ ਦੀ ਉਹ ਕਹਿੰਦੇ ਸਾਨੂੰ ਰਿਕੁਆਇਰਡ ਹੈ ਕਿ ਉਹ ਜਿਹੜਾ ਗਿੱਲਾ ਸੁੱਕਾ ਕੂੜਾ ਸਾਡਾ ਮਿਊਨਿਸਪਲ ਸੋਲਿਡ ਵੇਸਟ ਹੁੰਦਾ ਹੈ, ਉਹਦੇ ਵਿੱਚ 40 ਤੋਂ 60% ਜਿਹੜਾ ਹੁੰਦਾ ਹੈ ਉਹ ਕੰਪੋਸਟੇਬਲ ਕੂੜਾ ਹੁੰਦਾ ਹੈ। ਕਿ ਉਹ ਜੋ ਸਾਡੀਆਂ ਕਿਚਨ ਦੇ ਵਿੱਚੋਂ ਜਿਹੜਾ ਕੂੜਾ ਹੈ, ਜਿਹਨੂੰ ਅਸੀਂ ਕੂੜਾ ਬਣਾ ਦਿੰਦੇ ਹਾਂ, ਉਹ ਕੂੜਾ ਨਹੀਂ ਕਹਿ ਸਕਦੇ, that is resource. ਜੋ ਸਾਡੇ ਫਲ ਫੂਲ ਨੇ, ਉਹਨਾਂ ਦੇ ਛਿਲਕੇ ਨੇ, ਉਹਨੂੰ ਰੀਯੂਜ਼ ਜੇ ਅਸੀਂ ਕਰੀਏ ਤਾਂ ਪ੍ਰੋਪਰ ਤਰੀਕੇ ਨਾਲ ਉਹ 40 ਤੋਂ 60% ਹੁੰਦਾ। ਉਹਦੇ ਲਈ ਕੰਪੋਸਟ ਦੇ ਪਿੱਟ ਬਣਾਉਣੇ ਸੀਗੇ। ਇਹ ਕਹਿੰਦੇ ਸਾਡੇ ਕੋਲੇ 73 ਪਿੱਟ ਤਿਆਰ ਨੇ, ਜਿਹੜੇ 27 ਰਹਿ ਗਏ ਉਹ ਅਸੀਂ 31 ਦਸੰਬਰ 2025 ਤੱਕ ਬਣਾ ਦਾਂਗੇ। ਅਸੀਂ ਦੇਖੇ ਜਾ ਕੇ ਵੀ 73 ਜਿਹੜੇ ਪਿੱਟ ਬਣੇ ਹੋਏ ਨੇ ਉਹਨਾਂ ਨੂੰ ਵੀ ਤਾਂ ਦੇਖ ਆਈਏ ਵੀ ਉੱਥੇ ਕੀ ਹੋ। ਜਦੋਂ ਉੱਥੇ ਗਏ ਤਾਂ ਉੱਥੇ ਜਿਹੜੀਆਂ ਚੀਜ਼ਾਂ ਉਹ ਵੀ ਤੁਹਾਨੂੰ ਸਾਰਿਆਂ ਨੂੰ ਪਤਾ, ਉਹਦੇ ਵਿੱਚ ਜਿਹੜਾ ਇਕੱਠਾ ਮਿਊਨਿਸਪਲ ਵੇਸਟ ਹੈ, ਅਨਸੈਗਰੀਗੇਟਡ ਪਲਾਸਟਿਕ ਦੇ ਲਿਫਾਫੇ, ਬੋਰੀਆਂ, ਲਟਰਮ ਫਟਰਮ, ਸਭ ਕੁਝ ਉਹਦੇ ਵਿੱਚ ਪਿਆ। ਤਾਂ ਇਹ ਇੱਕ ਛੋਟੀ ਜਿਹੀ ਤਿੰਨ ਚੀਜ਼ਾਂ ਦੀ ਅਸੀਂ ਗੱਲ ਕੀਤੀ ਹੈ, ਹੋਰ ਬੜਾ ਇਹ ਲੰਬੇ ਦਾ ਲੰਬਾ ਪੂਰਾ ਪਲਾਨ ਹੈ। ਜਦੋਂ ਇਹਨੂੰ ਅਸੀਂ ਦੇਖਦੇ ਹਾਂ ਗਰਾਊਂਡ ਤੇ ਤਾਂ ਇਹ ਚੋਂ ਜਿਹੜੀਆਂ 99% ਚੀਜ਼ਾਂ ਜਿਹੜੀਆਂ ਉਹ ਇੰਪਲੀਮੈਂਟ ਜਿਹੜੀਆਂ ਨੇ ਰਿਐਲਿਟੀ 'ਚ ਨਹੀਂ ਹੋ ਰਹੀਆਂ। ਤਾਂ ਇਹ ਜਿਨ੍ਹਾਂ ਨੇ ਪਲਾਨ ਬਣਾਇਆ ਹੈ, ਕੌਣ ਇਨ ਪਲਾਨ ਬਣਾਉਣ ਵਾਲੇ ਹੈ? ਕੀ ਉਹਨਾਂ ਦੀ ਕੋਈ ਡਿਊਟੀ ਨਹੀਂ ਬਣਦੀ ਕਿ ਉਹ ਜ਼ਮੀਨ ਤੇ ਜਾ ਕੇ ਦੇਖਣ ਵੀ ਜਿਹੜੀ ਚੀਜ਼ ਅਸੀਂ ਲਿਖ ਰਹੇ ਹਾਂ ਕੀ ਉਹ ਸੱਚਾਈ ਦੇ ਵਿੱਚ ਹੋ ਵੀ ਰਹੀ ਹੈ ਜਾਂ ਅਸੀਂ ਡਰਾਇੰਗ ਰੂਮ ਦੇ ਵਿੱਚ ਬਹਿ ਕੇ ਇਹਨੂੰ ਬਣਾ ਸਕਦੇ ਹਾਂ?
ਇਹ ਡਿਸਟ੍ਰਿਕਟ ਐਨਵਾਇਰਮੈਂਟ ਪਲਾਨ ਨੂੰ ਦੇਖ ਕੇ ਲੱਗਦਾ ਹੈ ਕਿ ਇਹ ਜਿਹੜੇ ਐਨਵਾਇਰਮੈਂਟ ਪਲਾਨ ਹੈ, ਇਹ ਕਿਤੇ ਹੋਰ ਬਣਾਏ ਗਏ ਨੇ, ਜ਼ਮੀਨੀ ਹਕੀਕਤ ਜਿਹੜੀ ਹੈ ਉਹ ਹੋਰ ਹੈ। ਹਾਂ, ਤੀਜਾ ਪਾਰਟ ਜਿਹੜਾ ਸੀ ਲੈਂਡਫਿਲ ਵਾਲਾ ਹੈ। ਲੈਂਡਫਿਲ ਨੂੰ ਮੈਂ ਅਲੱਗ ਤੋਂ ਪੂਰਾ ਹੀ ਕਵਰ ਕਰਦੇ ਹਾਂ ਜੀ ਲੈਂਡਫਿਲ ਨੂੰ। ਤਾਂ ਉਹਦੇ ਨਾਲ ਨਾਲ Municipal Solid Waste Management and Handling Rules ਹੈ ਜੀ, ਉਹ ਪੂਰੇ ਦਾ ਪੂਰਾ ਰਾਈਟ ਫਰੋਮ ਤੁਹਾਡੇ ਘਰ ਤੋਂ ਜਿਹੜਾ ਕੂੜਾ ਇਕੱਠਾ ਹੁੰਦਾ, ਐਂਡ 'ਚ ਲੈਂਡਫਿਲ ਤੇ ਜਾਂਦਾ, ਉਹਦਾ ਪੂਰੇ ਦਾ ਪੂਰਾ ਉਹਨੇ ਪ੍ਰੋਟੋਕਾਲ ਤੇ SOPs ਬਣਾ ਰੱਖੇ ਨੇ। ਉਹਦੇ ਵਿੱਚ ਅਸੀਂ ਰੇਜ਼ ਕੀਤਾ ਕਿ ਸੰਗਰੂਰ ਦੇ ਵਿੱਚ ਜਦੋਂ ਅਸੀਂ ਪਟੀਸ਼ਨ ਪਾਈ ਕਿ ਉਹ ਜੋ NGT ਨੇ ਇਹ 2/12/2025 ਨੂੰ ਸਾਡੀ ਜਿਹੜੀ ਹੈ ਪਟੀਸ਼ਨ ਸੁਣੀ, ਸਾਨੂੰ ਇਹ ਸੀ ਐਡਮਿਟ ਹੋਊ ਜਾਂ ਨਹੀਂ। ਥੈਂਕਫੁਲੀ ਤੁਹਾਡੇ ਸਾਰੇ ਲੋਕਾਂ ਦੇ ਸਹਿਯੋਗ ਨਾਲ ਤੇ ਆਹ ਸਾਡੀ ਜਿਹੜੀ ਹੈ ਇਹ ਪਟੀਸ਼ਨ ਸੀਗੀ ਅਰਾਊਂਡ 88 ਪੇਜ ਦੀ, ਜਿਹਦੇ ਵਿੱਚ ਅਸੀਂ ਪੂਰੇ ਦਾ ਪੂਰਾ ਵੇਰਵਾ ਦਿੱਤਾ ਹੈ ਤੇ ਉਹਨਾਂ ਨੇ ਸਾਡੀ ਇਹ ਐਡਮਿਟ ਕਰ ਲਈ। ਅਸੀਂ ਪਹਿਲਾ ਪੁਆਇੰਟ ਕੀ ਲਿੱਤਾ ਕਿ ਸੰਗਰੂਰ ਦੇ ਵਿੱਚ ਜਿਹੜਾ ਕੂੜਾ ਹੈ ਉਹ ਸੜਕਾਂ ਤੇ ਪਿਆ, ਜਿਹੜਾ ਨਹੀਂ ਹੋ ਸਕਦਾ। ਸਟ੍ਰੇ ਐਨੀਮਲ ਜਿਹੜੇ ਨੇ ਉਹ ਕੂੜੇ ਦੇ ਆਲੇ ਦੁਆਲੇ ਫਿਰਦੇ ਹੈ। ਉਹਦੀਆਂ ਪੂਰੀਆਂ ਅਸੀਂ ਐਨੈਕਸਚਰ ਬਣਾ ਕੇ 13 ਫੋਟੋਆਂ ਜਿਹੜੀਆਂ ਨੇ ਉਹ ਲਗਾਈਆਂ ਨੇ ਕਿ ਜਿਹੜੀ ਸੈਗਰੀਗੇਸ਼ਨ ਦੀ ਤੁਸੀਂ ਗੱਲ ਕਰਦੇ ਹੋ 65%, ਉਹ ਵੀ ਝੂਠੀ ਹੈ ਔਰ ਡੋਰ ਟੂ ਡੋਰ ਕਲੈਕਸ਼ਨ ਦੀ ਜਿਹੜੀ ਤੁਸੀਂ ਗੱਲ ਕਰਦੇ ਹੋ ਉਹ ਵੀ ਗਲਤ ਹੈ। ਉਹ ਤੋਂ ਬਾਅਦ ਸਾਡਾ ਦੂਜਾ ਪੁਆਇੰਟ ਸੀਗਾ 73 ਪਿੱਟ ਵਾਲਾ, ਕਿ ਇਹ ਜਿਹੜਾ ਪਹਿਲਾਂ ਵੀ ਮੈਂ ਬਰੀਫ ਕੀਤਾ ਕਿ ਜਿਹੜੇ ਤੁਹਾਡੇ 73 ਪਿਟਸ ਦੀ ਤੁਸੀਂ ਗੱਲ ਕਰਦੇ ਹੋ ਵੀ ਇਫੈਕਟਿਵਲੀ, ਕਿ ਜੋ ਡਿਸਟ੍ਰਿਕਟ ਐਨਵਾਇਰਮੈਂਟ ਪਲਾਨ 'ਚ ਲਿਖ ਰੱਖਿਆ ਇਫੈਕਟਿਵਲੀ ਵਰਕਿੰਗ, ਪਰ ਇਫੈਕਟਿਵਲੀ ਵਰਕਿੰਗ ਦਾ ਅਸੀਂ ਦੇਖ ਲਿੱਤਾ ਸੀ 73 ਪਿੱਟਾਂ ਦਾ ਕੀ ਹੋਇਆ। ਪਿੱਛੇ ਜੇ ਇੱਕ 'ਚ ਅਸੀਂ ਗਏ ਤਾਂ ਉੱਥੇ ਅੱਗ ਹੀ ਲਗਾਤੀ ਸੀ, ਬੜੀ ਭਿਅੰਕਰ ਅੱਗ ਲੱਗੀ, ਉਹ ਵੀ ਇੱਕ ਅਲੱਗ ਮਾਮਲਾ ਹੈ। ਉਹਨੂੰ ਅਸੀਂ ਹਾਈਐਸਟ ਲੈਵਲ ਤੱਕ ਲੈ ਕੇ ਗਏ ਹੋਏ ਹਾਂ, ਚੀਫ ਸੈਕਟਰੀ ਸਾਹਿਬ ਨੂੰ, ਸੈਂਟਰਲ pollution ਬੋਰਡ ਨੂੰ ਤੇ ਪੰਜਾਬ pollution ਬੋਰਡ ਨੂੰ ਅਸੀਂ ਉਹਦਾ ਦਿੱਤਾ ਹੈ ਤੇ ਉੱਤੇ ਐਕਸ਼ਨ ਵੀ ਹੋ ਰਿਹਾ ਹੈ। ਤਾਂ ਇੱਕ ਪਿਟਸ ਦੀ ਗੱਲ ਆ ਗਈ ਕਿ ਪਿਟਸ ਜਿਹੜੇ ਨੇ ਉਹ ਵਰਕਿੰਗ ਨਹੀਂ ਹੈ, ਇਹ ਕਹਿੰਦੇ ਪਿਟਸ ਵਰਕਿੰਗ ਕਰ ਰਹੇ ਨੇ। ਫਿਰ ਉਹ ਤੋਂ ਬਾਅਦ ਅਸੀਂ ਇਸ਼ੂ ਲਿੱਤਾ ਕਿ ਜਿਹੜਾ ਕੂੜਾ ਹੈ ਉਹਨੂੰ ਜਲਾਣਾ ਜਿਹੜਾ ਹੈ ਉਹ ਜੁਰਮ ਹੈ। 5000 ਜੇ ਛੋਟੀ ਅੱਗ ਹੈ, 25,000, ਕਿਉਂ ਜੋ ਇਹ ਸੋਲਿਡ ਵੇਸਟ ਮੈਨੇਜਮੈਂਟ ਰੂਲ ਦੇ ਵਿੱਚ ਹੀ ਲਿਖਿਆ ਹੋਇਆ ਹੈ, 5000 ਛੋਟੀ ਅੱਗ ਲਈ, 25,000 ਵੱਡੀ ਅੱਗ ਲਈ ਜੁਰਮਾਨਾ ਹੈ ਜਿਹੜਾ ਲਗਾਊਗਾ ਅੱਗ। ਅਸੀਂ ਇਹ ਸਾਰੇ ਦਾ ਸਾਰਾ ਹਾਈਲਾਈਟ ਕੀਤਾ ਕਿ ਜੋ ਪਿੱਛੇ ਜੇ ਵੀ ਇਹਨਾਂ ਨੇ ਰਣਬੀਰ ਬਨਾਸਰ ਗਾਰਡਨ ਦੇ ਬਾਹਰ ਇੱਕ ਬਹੁਤ ਬੜੀ ਅੱਗ ਲਗਾਤੀ ਸੀ, ਸਾਡੇ ਐਕਟਿਵਿਸਟ ਉੱਥੇ ਸੀਗੇ ਤਾਂ ਉਹਨਾਂ ਨੇ ਫਾਇਰ ਬ੍ਰਿਗੇਡ ਮੰਗਾ ਕੇ ਉਹਨੂੰ ਬੁਝਾਇਆ। ਤਾਂ ਤੀਜਾ ਇਸ਼ੂ ਅਸੀਂ ਕੀਤਾ ਕਿ ਸੰਗਰੂਰ ਦੇ ਵਿੱਚ ਜਿਹੜਾ ਮਿਊਨਿਸਪਲ ਸੋਲਿਡ ਵੇਸਟ ਹੈ ਉਹਨੂੰ ਜਲਾਇਆ ਜਾ ਰਿਹਾ, ਜਿਹੜਾ ਜੁਰਮ ਹੈ। ਤੀਜੀ ਚੀਜ਼ ਆਈ ਹੈ, ਚੌਥੀ ਚੀਜ਼ ਬਾਇਓਮੈਡੀਕਲ ਵੇਸਟ। ਅਸੀਂ ਪਿੱਛੇ ਜੇ ਕਾਲ ਇਹਦੇ ਵਿੱਚ ਹਸਪੀਟਲ ਦੇ ਵਿੱਚ ਗਏ ਤਾਂ ਹਸਪੀਟਲ ਦੇ ਵਿੱਚ ਦੇਖਿਆ ਕਿ ਸਿਰਿੰਜ, ਪੈਡਸ, ਗਲਵਜ਼ ਉਹ ਮਿਊਨਿਸਪਲ ਸੋਲਿਡ ਵੇਸਟ ਦੇ ਨਾਲ ਮਿਕਸ ਹੋ ਕੇ ਪਏ ਨੇ।
ਮਤਲਬ ਇਹ ਕ੍ਰਿਮੀਨਲ ਐਕਟ ਹੈ। ਮਿਊਨਿਸਪਲ ਸੋਲਿਡ ਵੇਸਟ ਨੂੰ ਇਸ ਤਰ੍ਹਾਂ ਪਿਆ ਹੋਣਾ ਸੰਗਰੂਰ ਦੇ ਸਿਵਲ ਹਸਪੀਟਲ ਦੇ ਬਾਹਰ ਔਰ ਅੰਦਰ ਬਾਇਓਮੈਡੀਕਲ ਦੇ ਨਾਲ ਮਿਕਸ ਹੋ ਕੇ ਪਿਆ ਹੋਣਾ, ਇਹ ਤੋਂ ਬੜਾ ਜੁਰਮ ਜਿਹੜਾ ਹੈ ਉਹ ਨਹੀਂ ਹੋ ਸਕਦਾ। ਪਰ ਇਹਨੂੰ ਜਿਨ੍ਹਾਂ ਦੀ ਡਿਊਟੀ ਬਣਦੀ ਹੈ ਦੇਖਣ ਵਾਲੇ, ਉਹਨਾਂ ਨੂੰ ਬਹੁਤ ਰਿਪਰੈਜ਼ੈਂਟੇਸ਼ਨਸ ਲੋਕਾਂ ਨੇ ਦਿੱਤੀਆਂ ਕਿ ਜੋ ਇਹ ਮੁੱਦਾ ਅੱਜ ਦਾ ਨਹੀਂ ਹੈ, ਪਹਿਲਾਂ ਵੀ ਅਸੀਂ ਇਹਨੂੰ ਰੇਜ਼ ਕੀਤਾ ਕਈ ਵਾਰੀ, ਪਰ ਉਹਦਾ ਸੋਲਿਊਸ਼ਨ ਨਹੀਂ ਨਿਕਲ ਰਿਹਾ ਸੀ। ਤੀਜੀ, ਮਤਲਬ ਜਿਹੜੀ ਪੰਜਵੀਂ ਚੀਜ਼ ਹੈ ਸਾਡੀ ਮੱਦ ਹੈ, ਉਹ ਇਹ ਹੈ ਕਿ ਜਿੰਨੇ ਇੱਥੇ ਨਾਲੇ ਨਿਕਲ ਰਹੇ ਨੇ ਜਾਂ ਡਰੇਨਸ ਜਾ ਰਹੀਆਂ, ਉਹਨਾਂ ਦੇ ਵਿੱਚ ਵੀ ਮਿਊਨਿਸਪਲ ਵੇਸਟ ਨੂੰ ਜਿਹੜਾ ਹੈ ਡੰਪ ਕੀਤਾ ਜਾ ਰਿਹਾ। ਉਹਦੇ ਨਾਲ ਕੀ ਹੈ, ਜਿਹੜਾ ਵਾਟਰ pollution ਹੈ ਉਹ ਵੀ ਹੋ ਰਿਹਾ। ਤਾਂ ਪੰਜਵਾਂ ਮੁੱਦਾ ਅਸੀਂ ਉੱਥੇ ਚੱਕਿਆ ਕਿ ਜਿਹੜਾ ਵਾਟਰ ਦਾ pollution ਹੈ, ਕਿਉਂਕਿ ਮਿਊਨਿਸਪਲ ਸੋਲਿਡ ਵੇਸਟ ਨੂੰ ਪ੍ਰੋਪਰ ਤਰੀਕੇ ਨਾਲ ਨਹੀਂ ਮੈਨੇਜ ਕੀਤਾ ਜਾ ਰਿਹਾ, ਤਾਂ ਉਹਦਾ ਇੱਕ ਕਾਰਨ ਜਿਹੜਾ ਹੈ ਉਹਦੇ ਕਰਕੇ ਪਾਣੀ ਦਾ ਵੀ ਜਿਹੜਾ pollution ਹੈ। ਦੂਜਾ, ਇਹਦੇ ਵਿੱਚ ਜਦੋਂ ਅਸੀਂ ਵਾਟਰ pollution ਦੀ ਗੱਲ ਕੀਤੀ ਹੈ ਤਾਂ ਅਸੀਂ ਸਪੈਸੀਫਿਕਲੀ ਮੈਂਸ਼ਨ ਕੀਤੀ ਹੈ, ਦੋ ਇੱਥੇ ਉਹ ਬਣਾਏ ਹੋਏ ਨੇ ਅਸੀਂ ਜਿਹਨੂੰ ਵਾਟਰ ਰੀਚਾਰਜਿੰਗ ਸੈਂਟਰ ਕਹਿੰਦੇ ਆ, ਉਹ ਰਣਵੀਰ ਕਲੱਬ ਦੇ ਅੰਦਰ ਬਣੇ ਹੋਏ ਨੇ। ਤੁਸੀਂ ਜੇ ਕਿਸੇ ਨੇ ਦੇਖੇ ਹੋਣਗੇ ਤਾਂ ਉਹ ਜਿਹੜੇ ਪੁਆਇੰਟ ਬਣੇ ਹੋਏ ਨੇ ਉਹਦੇ ਆਲੇ ਦੁਆਲੇ ਕੂੜਾ ਭਰਿਆ ਪਿਆ। ਉਹ ਕੂੜਾ ਜਦੋਂ ਮਿਊਨਿਸਪਲ ਸੋਲਿਡ ਵੇਸਟ ਉਹਨੂੰ ਆਪਾਂ ਰੀਚਾਰਜ ਕਰਨ ਦੇ ਲਈ ਲਗਾਇਆ ਹੋਇਆ, ਕੂੜੇ ਦੇ ਨਾਲ ਉਹ ਜਿਹੜੇ ਦੋ ਪੁਆਇੰਟ ਨੇ ਉਹ ਬਿਲਕੁਲ ਭਰੇ ਰਹਿੰਦੇ ਆ। ਤਾਂ ਉਹਦੇ ਨਾਲ ਵੀ ਜਿਹੜਾ ਵਾਟਰ pollution ਹੈ ਕਿ ਉਹ ਜੋ ਅੰਡਰ ਚਾਰਜ ਹੋ ਰਿਹਾ ਹੈ, ਉਹ ਪਾਣੀ ਕੱਢਣ ਦੇ ਲਈ ਬਣਾਇਆ ਸੀ ਸੰਗਰੂਰ ਦੇ ਲਈ, ਤਾਂ ਉਹਦੇ ਨਾਲ ਸਿੱਧਾ ਦਾ ਸਿੱਧਾ ਜਿਹੜਾ ਹੈ ਉਹ ਕ੍ਰਿਮੀਨਲ ਐਕਟ ਹੈ ਕਿ ਉਹ ਵਾਟਰ ਜਿਹੜਾ pollution ਹੈ ਉਹ ਹੋ ਰਿਹਾ ਹੈ। ਉਹ ਤੋਂ ਬਾਅਦ ਅਸੀਂ ਗੱਲ ਕੀਤੀ ਲੈਂਡਫਿਲ ਸਾਈਟ ਦੀ, ਕਿ ਲੈਂਡਫਿਲ ਸਾਈਟ ਜਿਹੜੀ ਹੈ ਉਹਦੇ ਤੇ ਜੋ ਵੀ ਲਾਅ ਹੈ, ਜੋ ਵੀ municipal solid waste management handling rules ਕਹਿੰਦੇ ਆ, ਪਹਿਲਾਂ ਕਹਿੰਦੇ ਆ ਕਿ ਉੱਥੇ ਕੰਧ ਹੋਊਗੀ, ਉੱਥੇ ਕੰਧ ਅਸੀਂ ਦੇਖ ਲਈ, ਨਹੀਂ ਮਿਲੀ। ਫਿਰ ਕਹਿੰਦੇ ਉੱਥੇ ਪਲਾਂਟੇਸ਼ਨ ਹੋਊਗੀ, ਪਲਾਂਟੇਸ਼ਨ ਵੀ ਸਾਨੂੰ ਨਹੀਂ ਮਿਲੀ। ਫਿਰ ਕਹਿੰਦੇ ਉੱਥੇ ਕੰਡਾ ਹੋਊਗਾ ਜਿਹੜਾ, ਤਾਂ ਜੋ ਤੁਹਾਡੀ ਕੈਲਕੂਲੇਸ਼ਨ ਕਿਵੇਂ ਬਣੂਗੀ ਕਿ ਕਿੰਨਾ ਕੂੜਾ ਉੱਥੇ ਇਕੱਠਾ ਹੋ ਰਿਹਾ, ਉੱਥੇ ਕੰਡਾ ਹੋਣਾ ਚਾਹੀਦਾ ਐਜ਼ ਪਰ ਲਾਅ, ਉਹ ਕੰਡਾ ਵੀ ਨਹੀਂ ਸਾਨੂੰ ਮਿਲਿਆ। ਫਿਰ ਉੱਥੇ ਫਾਇਰ ਫਾਈਟਿੰਗ ਦੇ ਲਈ ਜਿਹੜੇ ਨੇ ਉਹ ਇਕਵਿਪਮੈਂਟਸ ਲੱਗੇ ਹੋਣੇ ਚਾਹੀਦੇ ਆ, ਉਹ ਵੀ ਉੱਥੇ ਮਿਸਿੰਗ ਹੈ। ਮੋਸਟ ਇੰਟਰਸਟਿੰਗਲੀ, ਜਿਹੜੇ ਸਫਾਈ ਕਰਮਚਾਰੀ ਉੱਥੇ 8-10 ਘੰਟੇ ਕੰਮ ਕਰਦੇ ਆ, ਲੋਕ ਉਹਨਾਂ ਨੂੰ ਬਲੇਮ ਤਾਂ ਕਰਦੇ ਵੀ ਉਹ ਕੰਮ ਨਹੀਂ ਕਰਦੇ, ਪਰ ਉਹਨਾਂ ਨੂੰ ਅਸੀਂ ਨਾਲ ਦੀ ਨਾਲ ਜਿਹੜੇ ਅਸੀਂ ਲੋਕ ਆ, ਅਸੀਂ ਸ਼ਾਇਦ ਉਹਨਾਂ ਨੂੰ ਬੰਦਾ ਨਹੀਂ ਸਮਝਦੇ। 8 ਘੰਟੇ ਉੱਥੇ ਕੰਮ ਕਰਨਾ, ਅਸੀਂ ਵੀ ਉੱਥੇ ਘੰਟੇ ਕੁ ਦਾ ਐਕਸਪੀਰੀਅੰਸ ਕੀਤਾ। ਜਦੋਂ ਅਸੀਂ ਘੰਟੇ ਕੁ ਦਾ ਐਕਸਪੀਰੀਅੰਸ ਕੀਤਾ ਤਾਂ ਅਸੀਂ ਐਂ ਹੱਥ ਮਾਰੀ ਗਏ ਵੀ ਕਦੇ ਮੂੰਹ ਤੇ ਮੱਖੀ ਬੈਠੇ, ਕਦੇ ਕਿਤੇ ਬੈਠੇ, ਔਰ ਪਿਆਸ ਵੀ ਲੱਗੀ। ਲੀਗਲੀ ਉਹਨਾਂ ਦੇ ਲਈ ਉੱਥੇ ਪੀਣ ਦੇ ਪਾਣੀ ਦੀ ਵਿਵਸਥਾ ਜਿਹੜੀ ਹੈ municipal solid waste management and handling rule ਦੇ ਅਕੋਰਡਿੰਗਲੀ ਹੋਣੀ ਚਾਹੀਦੀ ਹੈ। ਮਤਲਬ ਇਹ ਕਿਸ ਤਰ੍ਹਾਂ ਦੀ ਡੈਮੋਕ੍ਰੇਸੀ ਹੈ, ਮੈਨੂੰ ਤਾਂ ਨਹੀਂ ਸਮਝ ਆ ਸਕਿਆ ਵੀ ਅਸੀਂ ਇੰਨੇ ਸਾਲਾਂ ਬਾਅਦ ਜਿਹੜੇ ਲੋਕਾਂ ਨੇ ਸਾਡੇ ਲਈ ਕੂੜੇ ਤੇ ਕੰਮ ਕਰਨਾ, ਕੂੜੇ ਦਾ ਨਿਪਟਾਰਾ ਕਰਨਾ, ਅਸੀਂ ਉਹਨਾਂ ਨੂੰ ਪਾਣੀ ਪੀਣ ਦੀ ਔਰ ਲੀਗਲ ਰਾਈਟ ਹੈ ਉਹਨਾਂ ਦਾ, ਉਹਦੀ ਵੀ ਨਹੀਂ ਵਿਵਸਥਾ ਕਰ ਸਕੇ।
ਉੱਥੇ ਅੰਦਰ ਪੱਕੀਆਂ ਸੜਕਾਂ ਹੋਣੀਆਂ ਚਾਹੀਦੀਆਂ, ਉਹ ਨਹੀਂ ਹੈ। ਉਹਨਾਂ ਦੇ ਨਹਾਉਣ ਧੋਣ ਦਾ ਔਰ ਜਿਹੜੇ ਉਹਨਾਂ ਦੇ ਇਕਵਿਪਮੈਂਟਸ ਹੈ, ਲਾਈਕ ਮਸ਼ੀਨਰੀ ਹੈ, ਉਹਦੇ ਲਈ ਵਿਵਸਥਾ ਹੋਣੀ ਚਾਹੀਦੀ, ਉਹ ਨਹੀਂ ਹੈ। ਪੱਕੀਆਂ ਸੜਕਾਂ ਹੋਣੀਆਂ ਚਾਹੀਦੀਆਂ, ਉਹ ਨਹੀਂ ਹੈ। ਜੇ ਮੈਂ ਬੋਲੀ ਜਾਊਂਗਾ ਤਾਂ ਮਤਲਬ ਜਿੰਨਾ ਤੁਸੀਂ ਕਹੋਗੇ ਵੀ ਐਡੀ ਮੋਟੀ ਕਿਤਾਬ ਹੈ, ਜਿੰਨਾ ਮਰਜ਼ੀ ਬੋਲੀ ਜਾਵਾਂ, ਮਤਲਬ ਇਹਦਾ ਐਂਡ ਨਹੀਂ ਹੈ। ਇਹ ਹੋ ਗਿਆ ਸਾਡਾ ਛੇਵਾਂ ਪੁਆਇੰਟ। ਸੱਤਵਾਂ ਪੁਆਇੰਟ ਹੈ ਕਿ ਜਿਹੜੀ ਟਰਾਂਸਪੋਰਟੇਸ਼ਨ ਹੈ, ਜਦੋਂ ਕੂੜੇ ਨੂੰ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਤੇ ਲੈ ਕੇ ਜਾਂਦਾ, ਇਹ ਤਾਂ ਉਮੀਦ ਇਹ ਕਰਦੇ ਆ ਕਿ ਸੈਗਰੀਗੇਟਡ ਫਾਰਮ 'ਚ ਹੋਊਗਾ। ਸੈਗਰੀਗੇਟਡ ਫਾਰਮ 'ਚ ਤਾਂ ਹੁੰਦਾ ਹੀ ਨਹੀਂ, ਸਾਨੂੰ ਪਤਾ ਹੈ, ਕਿਉਂਕਿ ਇਹ ਤਾਂ ਜਿਹੜਾ ਕੂੜੇ ਦੀ ਉਮੀਦ ਕਰਦੇ ਆ ਉਹ ਅਲੱਗ ਤਰ੍ਹਾਂ ਦਾ ਹੋਣਾ ਚਾਹੀਦਾ। ਜਦੋਂ ਟਰਾਂਸਪੋਰਟ ਹੁੰਦਾ, ਜਿਹੜਾ ਕਲੈਕਸ਼ਨ ਪੁਆਇੰਟ ਹੈ ਉਹ ਤੋਂ ਲੈਂਡਫਿਲ ਤੇ ਇਕੱਠਾ ਹੀ ਜਾਂਦਾ, ਉਹ ਵਿਜ਼ੀਬਲ ਨਹੀਂ ਹੋਣਾ ਚਾਹੀਦਾ। ਉਹਦੇ ਲਈ ਸਪੈਸੀਫਿਕ ਜਿਹੜੇ ਨੇ ਟਰੱਕ ਹੋਣੇ ਚਾਹੀਦੇ ਆ, ਉਹ ਕਵਰਡ ਹੋਣੇ ਚਾਹੀਦੇ ਆ। ਤਾਂ ਉਹ ਵੀ ਸਾਰਿਆਂ ਨੂੰ ਸਾਨੂੰ ਪਤਾ, ਅਸੀਂ ਉਹ ਵੀ ਇੱਥੇ NGT 'ਚ ਵੀ ਲੈ ਕੇ ਗਏ ਆ, ਉਹਦੇ ਵੀਡੀਓ ਵੀ ਅਸੀਂ ਲਗਾਏ ਨੇ ਕਿ ਜਿਹੜੇ ਇੱਥੇ ਟਰਾਂਸਪੋਰਟੇਸ਼ਨ ਹੈ ਇਹ ਵੀ ਜਿਹੜੀ ਹੈ ਇਹਦੀ ਵੀ ਵਾਇਲੇਸ਼ਨ ਹੋ ਰਹੀ ਹੈ। ਤਾਂ ਇਹ ਅਸੀਂ 7-8 ਪੁਆਇੰਟ ਜਿਹੜੇ ਹੈ ਉਹ ਰੇਜ਼ ਕੀਤੇ ਹੈ। ਇਹਦੇ ਵਿੱਚ ਹੀ ਅਸੀਂ Chief Secretary Punjab, Deputy Commissioner Sangrur, Secretary Local Body, Municipal Council Sangrur, SMO Sangrur and nodal agency ਜਿਹੜੀ ਹੈ ਪੰਜਾਬ pollution ਬੋਰਡ ਕੰਟਰੋਲ ਜਿਹੜਾ ਹੈ, ਉਹਨਾਂ ਨੂੰ ਰਿਸਪੋਂਡੈਂਟ ਬਣਾਇਆ। ਅਸੀਂ 5 ਪਟੀਸ਼ਨਰ ਆ, ਇਹ 6 ਲੋਕ ਰਿਸਪੋਂਡੈਂਟ ਹੈ। ਤਾਂ ਆਨਰੇਬਲ NGT ਨੇ ਇਹ 6 ਦੇ 6 ਲੋਕਾਂ ਨੂੰ ਨੋਟਿਸ ਸਰਵ ਕਰ ਦਿੱਤਾ ਹੈ ਔਰ ਇਹਨਾਂ ਨੂੰ ਕਿਹਾ ਕਿ ਇਹ ਆਪਣਾ ਜਿਹੜਾ ਜਵਾਬ ਹੈ ਉਹ ਐਫੀਡੈਵਿਟ ਤੇ ਨੈਕਸਟ ਹੀਅਰਿੰਗ ਤੋਂ ਪਹਿਲਾਂ ਜਿਹੜਾ ਹੈ ਉਹ ਦੇਣਗੇ। ਔਰ pollution ਬੋਰਡ ਨੂੰ ਜਿਹੜਾ ਹੈ ਉਹ ਇੰਸਟਰਕਸ਼ਨ ਦਿੱਤੀ ਹੈ ਕਿ ਗਰਾਊਂਡ ਰਿਐਲਿਟੀ, ਜਿੰਨੀਆਂ ਵੀ ਅਸੀਂ ਫੋਟੋਆਂ ਲਗਾਈਆਂ, ਉਹਨਾਂ ਦੀ ਜ਼ਮੀਨ ਤੇ ਜਾ ਕੇ ਉਹ ਜਾਂਚ ਕਰਨਗੇ ਔਰ ਉਹਨਾਂ ਦੀ ਜਿਹੜੀ ਗਰਾਊਂਡ ਰਿਐਲਿਟੀ ਹੈ ਉਹ ਔਨ ਐਫੀਡੈਵਿਟ ਹੈ ਜਿਹੜਾ ਉਹ ਟ੍ਰਿਬਿਊਨਲ ਦੇ ਸਾਹਮਣੇ ਰੱਖਣਗੇ। ਹੁਣ ਇਹ 'ਚ ਇੰਟਰਸਟਿੰਗ ਪਾਰਟ ਜਿਹੜਾ ਹੈ ਉਹ ਕੀ ਹੈ, ਜੋ ਅਸੀਂ ਨਾਰਮਲੀ ਦੇਖਦੇ ਆਏ ਹਾਂ, ਇਹ ਤਾਂ ਕਾਨੂੰਨਨ ਪਾਰਟ ਹੋ ਗਿਆ। ਇਹ ਕੀ ਕਰਦੇ ਆ, ਜਦੋਂ ਅਸੀਂ ਕੇਸ ਕਰ ਦਿੰਦੇ ਆ, ਸਾਰੇ ਲੋਕਾਂ ਨੇ ਦੇਖਿਆ ਹੀ ਹੈ, ਉਹ 2-4 ਦਿਨ ਦਾ ਵਕਫਾ ਜਿਹਾ ਹੁੰਦਾ, ਉਹ 'ਚ ਸਾਰਾ ਕੁਝ ਐਨ ਜਿਵੇਂ ਬੜੇ ਸਾਹਿਬ ਨੇ ਕਿਸੇ ਨੇ ਆਉਣਾ ਹੁੰਦਾ ਤਾਂ ਉਹ ਤੋਂ ਪਹਿਲਾਂ ਸੜਕਾਂ ਬਣ ਜਾਂਦੀਆਂ, ਸ਼ਹਿਰ ਸਾਫ਼ ਹੋ ਜਾਂਦਾ, ਸਾਹਿਬ ਨੂੰ ਲੱਗਦਾ ਕਿ ਸ਼ਹਿਰ ਸਾਫ਼ ਹੈ, ਤਾਂ ਉਹ ਇਸ ਤਰ੍ਹਾਂ ਦਾ ਜਿਹੜਾ ਹੈ ਉਹ ਸਿਸਟਮ ਬਣ ਜਾਂਦਾ। ਤਾਂ ਇਹ ਜਿਹੜਾ ਮਾਮਲਾ ਹੈ ਇਹ ਕੋਈ 5 ਲੋਕਾਂ ਦਾ ਤਾਂ ਹੈ ਨਹੀਂ। ਜਦੋਂ ਹਵਾ ਆਣੀ ਹੈ ਜਾਂ ਅੱਗ ਲੱਗੀ ਕੂੜੇ ਨੂੰ, ਉਹ ਐ ਤਾਂ ਹੈ ਨਹੀਂ ਵੀ ਤੁਹਾਨੂੰ ਕੋਈ ਹੋਰ ਹਵਾ ਮਿਲ ਜੂ, ਮੈਨੂੰ ਕੋਈ ਹੋਰ ਮਿਲ ਜੂ, ਸਾਨੂੰ ਸਭ ਨੂੰ ਸਾਂਝੀ ਉਹੀ ਹਵਾ ਪੋਲਿਊਟਡ ਮਿਲਣੀ। ਤਾਂ ਸਾਡੀ ਸਾਰੇ ਦੋਸਤਾਂ ਨੂੰ, ਜਿਹੜੇ ਸਾਡੇ ਸ਼ਹਿਰ ਵਾਸੀ ਆ, ਉਹਨਾਂ ਨੂੰ ਵੀ ਬੇਨਤੀ ਹੈ ਕਿ ਆਪਣੇ ਆਪਣੇ ਮੋਬਾਈਲ ਤੇ ਜਿਹੜਾ ਜੀਓ ਟੈਗਿੰਗ ਕੈਮਰਾਜ਼ ਹੈ ਉਹ ਤੁਸੀਂ ਇੰਸਟਾਲ ਕਰ ਲਓ।
ਉਹਦੀਆਂ ਫੋਟੋਆਂ ਡੇ ਟੂ ਡੇ ਸਾਰੇ ਪੁਆਇੰਟ ਅਸੀਂ ਸ਼ੇਅਰ ਕਰ ਲਾਂਗੇ। ਉਹ ਡੇ ਟੂ ਡੇ ਅਸੀਂ ਫੋਟੋਆਂ ਖਿੱਚੀਏ ਔਰ ਉਹਨੂੰ ਸਾਡੇ ਨਾਲ ਅਸੀਂ ਆਪਣੀ ਇੱਕ ਕੋਈ ਫੇਸਬੁੱਕ ਤੇ ਕੋਈ ਜੋ ਸੋਸ਼ਲ ਮੀਡੀਆ ਹੈ ਜਾਂ ਅੱਜ ਕੱਲ੍ਹ ਜਿਹੜਾ ਇਨਫੋਰਮੇਸ਼ਨ ਟੈਕਨੋਲੋਜੀ, ਉਹਦਾ ਅਸੀਂ ਲਾਭ ਬੜਾ ਲੈ ਸਕਦੇ ਹਾਂ, ਤਾਂ ਉਹ ਪਿਕਚਰਸ ਅਸੀਂ ਟਾਈਮ ਟੂ ਟਾਈਮ ਕ੍ਰੀਏਟ ਕਰੀ ਜਾਈਏ, ਤਾਂ ਜੋ ਜਦੋਂ ਇਹ ਕੋਈ ਆਪਣਾ ਐਫੀਡੈਵਿਟ ਜਾਂ ਗਲਤ ਬਿਆਨੀ NGT 'ਚ ਕਰਨਗੇ ਤਾਂ ਅਸੀਂ ਉਹਨਾਂ ਨੂੰ ਉੱਥੇ ਗ੍ਰਿਲ ਕਰ ਸਕੀਏ। ਕਿਉਂਕਿ ਨਹੀਂ ਤਾਂ ਕੀ ਹੋਊਗਾ, ਇੱਕ ਦਿਨ 4 ਦਿਨ ਦੇ ਲਈ ਸਾਫ਼ ਸਫਾ ਦਿਖਾ ਕੇ ਸ਼ਹਿਰ ਨੂੰ ਉੱਥੇ ਇੱਕ ਰਿਪੋਰਟ ਦੇ ਦਿੱਤੀ ਜਾਊਗੀ ਕਿ ਸ਼ਹਿਰ ਸਾਫ਼ ਹੈ, ਪਰ ਪਿਛਲੇ 10 ਸਾਲਾਂ ਤੋਂ ਤੁਸੀਂ ਲੋਕ ਦੇਖ ਰਹੇ ਹੋ, ਅਸੀਂ ਵੀ ਦੇਖ ਰਹੇ ਹਾਂ ਕਿ ਕੁਛ ਕੁ ਦਿਨਾਂ ਲਈ ਸ਼ਹਿਰ ਸਾਫ਼ ਹੋ ਜਾਂਦਾ, ਪਰ ਓਵਰਆਲ ਜਿਹੜਾ ਹੈ ਸਾਨੂੰ ਜਿਹੜੀ ਸਾਫ਼ ਹਵਾ ਹੈ ਜਾਂ ਪਾਣੀ ਹੈ, ਤਾਂ ਸੀਵਰੇਜ ਦਾ ਵੀ ਅਸੀਂ ਦੇਖ ਰਹੇ ਸੀ ਕਿ ਸੰਗਰੂਰ ਦੇ ਵਿੱਚ ਸੀਵਰੇਜ ਦਾ ਵੀ ਕੀ ਹਾਲ ਹੈ। ਤਾਂ ਇਹ ਸਾਰੀਆਂ ਜਿਹੜੀਆਂ ਸਮੱਸਿਆਵਾਂ ਹੈ, ਇਹਨੂੰ ਲੈ ਕੇ ਅਸੀਂ NGT 'ਚ ਪਹੁੰਚੇ ਹਾਂ ਕਿ ਤਾਂ ਜੋ ਲੋਕਾਂ ਨੂੰ ਜਿਹੜਾ ਸੰਗਰੂਰ ਦਿਆਂ ਨੂੰ ਹੈ ਸਾਫ਼ ਹਵਾ ਤੇ ਅੱਖਾਂ ਨੂੰ ਜਿਹੜੀਆਂ ਨੂੰ ਕੂੜੇ ਦੇ ਜਿਹੜੇ ਢੇਰ ਨੇ ਉਹ ਨਾ ਦਿਖਣ। ਔਰ ਜਿਹੜੇ ਬੜਾ ਪਾਰਟ ਇਹ ਹੈ ਕਿ ਇਹ ਇਨਵਾਇਰਨਮੈਂਟ pollution ਦਾ ਬਹੁਤ ਬੜਾ ਕਾਰਨ ਹੈ। ਅਸੀਂ ਕੀ ਕਰਦੇ ਹਾਂ, ਇਕੱਠਾ ਕਰਕੇ ਉੱਥੇ ਗੇਰੀ ਜਾਂਦੇ ਹਾਂ। ਕਾਨੂੰਨ ਤਾਂ ਇਹ ਹੈ ਵੀ ਇਹਨੂੰ ਸੈਗਰੀਗੇਟ ਕੀਤਾ ਜਾਵੇ, ਕਿਉਂ ਜੋ ਇਹ 'ਚ 10% ਤੋਂ ਵੱਧ ਜਿਹੜਾ ਕੂੜਾ ਹੈ ਐਕਚੁਅਲ 'ਚ ਨਹੀਂ ਹੁੰਦਾ, 90% ਨੂੰ ਤਾਂ ਤੁਸੀਂ ਰੀਸਾਈਕਲ ਕਰ ਸਕਦੇ ਹੋ। ਨਾਅਰੇ ਜ਼ਰੂਰ ਨੇ ਇਹਨਾਂ ਦੇ, ਰੀਯੂਜ਼, ਰੀਸਾਈਕਲ, ਰਿਡਿਊਸ, ਨਾਅਰੇ ਸਾਰੇ ਨੇ, ਪਰ ਉਹਨਾਂ ਦੀ ਜਿਹੜੀ ਜ਼ਮੀਨ ਤੇ ਇੰਪਲੀਮੈਂਟੇਸ਼ਨ ਹੈ ਉਹ ਲੈਕ ਕਰਦੀ ਹੈ। ਤਾਂ ਤੁਹਾਡਾ ਸਭ ਦਾ ਸਹਿਯੋਗ ਪਹਿਲਾਂ ਵੀ ਮਿਲਿਆ, ਸਾਡੀ ਤਾਂ ਇਹੀ ਬੇਨਤੀ ਹੈ ਵੀ ਇਹ ਸਭ ਦਾ ਜਿਹੜਾ ਕਾਜ਼ ਹੈ ਉਹ ਇਹ ਹੈ। ਔਰ ਇਹਦੇ ਵਿੱਚ ਇੰਟਰਸਟਿੰਗ ਪਾਰਟ ਇਹ ਹੈ ਵੀ ਅਸੀਂ ਇਹਨੂੰ ਕੋਸ਼ਿਸ਼ ਕਰਾਂਗੇ ਕਿ ਇਹਨੂੰ ਹੋਰ ਜੇ ਕੋਈ ਪਲੇਟਫਾਰਮ ਵੀ ਹੈ, NGT ਤਾਂ ਹੈ, ਕਿਉਂ ਜੋ ਅਸੀਂ ਜਿਹੜੀ ਪਹਿਲੋਂ ਗੱਲ ਕੀਤੀ ਹੈ ਵੀ 73 ਪਿੱਟਾਂ ਦਾ ਜਿਹੜਾ ਪੈਸਾ ਹੈ ਉਹ ਮਿਸਯੂਜ਼ ਹੋ ਰਿਹਾ। ਅਸੀਂ ਕਿਸੇ ਆਫੀਸਰ ਸਾਹਿਬ ਕੋਲੇ ਬੈਠੇ ਸੀਗੇ, ਉਹ ਕਹਿੰਦੇ ਜੀ ਜਿਹੜੇ 73 ਪਿੱਟ ਹੈ ਅਸੀਂ ਇਹਨਾਂ ਨੂੰ ਚਲਾਉਣ ਦੀ ਕੋਸ਼ਿਸ਼ ਕਰਦੇ ਹਾਂ, 27 ਹੋਰ ਬਣਾ ਲੈਂਦੇ ਹਾਂ। ਅਸੀਂ ਉਹਨਾਂ ਨੂੰ ਇਹੀ ਬੇਨਤੀ ਕੀਤੀ ਵੀ ਜੀ ਜੇ ਤੁਸੀਂ ਚਲਾ ਪਾਓਗੇ ਐਕਚੁਅਲ 'ਚ ਫੇਰ ਹੀ ਇਹਨਾਂ ਨੂੰ ਚਲਾਓ, ਕਿਉਂ ਜੋ ਤੁਸੀਂ ਹੁਣ ਇਹਦਾ ਫਿਰ ਰਿਪੇਅਰ ਦੇ ਪੈਸੇ ਲਾ ਦੋਗੇ, ਪੈਸਾ ਕਿਹਦਾ? ਹੁਣ ਇਹਦੇ ਵਿੱਚ ਇੰਟਰਸਟਿੰਗ ਪਾਰਟ ਵੀ ਕੀ ਹੈ, ਜਿਹਦੀ ਲੜਾਈ ਅਸੀਂ ਚਾਹੇ ਸਾਨੂੰ ਸੁਪਰੀਮ ਕੋਰਟ ਤੱਕ ਲੈ ਕੇ ਜਾਣੀ ਪਵੇ, ਜਿਹੜੀ ਅਸੀਂ ਐਕਚੁਅਲ 'ਚ ਲੜਨੀ ਹੈ, ਇਹ ਤਾਂ ਤੁਹਾਨੂੰ ਦਿਖ ਰਹੀ ਹੈ ਲੜਾਈ ਮਿਊਨਿਸਪਲ ਵੇਸਟ ਦੀ, ਐਕਚੁਅਲ ਲੜਾਈ ਕੀ ਹੈ। ਉਹਨਾਂ ਨੇ ਐਂਡ 'ਚ ਕੀ ਕਰਨਾ ਕਿ ਉਹ ਜੋ ਹਰ ਜਿਹੜੀ ਵਾਇਲੇਸ਼ਨ ਹੈ ਉਹਦਾ ਇਨਵਾਇਰਨਮੈਂਟ ਕੰਪਨਸੇਸ਼ਨ ਦੀ ਇੱਕ ਕੈਲਕੂਲੇਸ਼ਨ ਬਣੀ ਹੋਈ ਹੈ। ਅਸੀਂ ਦਿਖਾਤਾ ਵੀ 20 ਵਾਰ ਇਹਨਾਂ ਨੇ ਕੂੜੇ ਨੂੰ ਅੱਗ ਲਗਾਈ ਹੈ, ਉਹ ਕਹਿਣਗੇ 20 ਬੜਾ ਕੂੜਾ ਹੈ, 20 ਗੁਣਾ 25, 5 ਲੱਖ ਰੁਪਏ ਇਹਨਾਂ ਨੂੰ ਜੁਰਮਾਨਾ ਲਾ। ਹੋਰ ਜਿਹੜੀਆਂ ਵਾਇਲੇਸ਼ਨ ਹੈ ਉਹ ਪੂਰੇ ਦਾ ਪੂਰਾ ਮੈਥਮੈਟੀਕਲ ਸਿਸਟਮ ਹੈ, ਤੁਹਾਨੂੰ ਮੈਂ ਉਹ ਵੀ ਸ਼ੇਅਰ ਕਰ ਦੂੰਗਾ। ਉਹ ਕਹਿਣਗੇ ਜੀ ਪੰਜਾਬ ਨੂੰ ਪਹਿਲਾਂ ਵੀ 1026 ਜਾਂ 36 ਕਰੋੜ ਦਾ ਜੁਰਮਾਨਾ ਇਹੋ ਜਿਹੇ ਕੇਸ 'ਚ ਹੀ ਲੱਗ ਚੁੱਕਾ, ਇਹ 'ਚ ਵੀ ਲੱਗ ਜੂਗਾ। ਹੁਣ ਇੰਟਰਸਟਿੰਗ ਪਾਰਟ ਕੀ ਹੈ, ਜਿਹੜੀ ਸਾਡੇ ਲੜਾਈ ਐਂਡ ਤੱਕ ਲੈ ਕੇ ਜਾਣੀ ਹੈ, ਵੀ ਜਿਹੜਾ ਉਹ ਜੁਰਮਾਨਾ ਹੈ ਉਹ ਥੋੜਾ ਹੋਵੇ, ਬਹੁਤਾ ਹੋਵੇ, ਜਿਹੜੇ ਲੋਕਾਂ ਦੀ ਇਹ ਕੁਤਾਹੀ ਹੈ, ਜਿਹੜੇ ਅਫਸਰਾਂ ਦੀ ਪਰਸਨਲ ਕੁਤਾਹੀ ਹੈ, ਉਹਨਾਂ ਤੇ ਲੱਗੇ, ਨਾ ਕਿ ਸਾਡੇ ਤੇ ਵਾਪਸ ਲੱਗ ਜੇ। ਉਹ ਕਹਿਣਗੇ ਜੀ ਮਿਊਨਿਸਪਲ ਕਮੇਟੀ ਹੈ ਜਿਹੜੀ 10 ਕਰੋੜ ਰੁਪਇਆ ਜੁਰਮਾਨਾ, ਮਿਊਨਿਸਪਲ ਕਮੇਟੀ ਭਾਈ ਸਾਹਿਬ ਕਿੱਥੋਂ ਪੈਸਾ ਲਿਆਊਗੀ? ਉਹਨਾਂ ਨੇ ਤਾਂ ਸਾਡਾ ਹੀ ਗਲ ਘੁੱਟਣਾ ਹੈ। ਉਹ ਕਹਿਣਗੇ ਜੀ ਲਿਆਓ ਜੀ ਹਾਊਸ ਟੈਕਸ, ਜਿਹੜੇ ਨਹੀਂ ਭਰਦੇ, ਜਿਹੜੇ ਆਹ ਨਹੀਂ ਕਰਦੇ ਜੀ, ਇਹਨਾਂ ਨੂੰ ਸਭ ਨੂੰ ਲਾਓ ਜੁਰਮਾਨਾ ਦਿਓ। ਨੁਕਸਾਨ ਕਿਹਦਾ ਹੋਇਆ?
ਰਿਕਵਰੀ ਖਤਮ ਕਰਾਉਣੀ ਉਹਨਾਂ ਨੇ।
ਫੇਰ ਸਾਡਾ ਹੀ। ਮਤਲਬ ਇਹ ਤਾਂ ਉਹ ਗੱਲ ਹੋ ਗਈ ਵੀ ਜਿਹੜਾ ਬੰਦਾ ਤਕਲੀਫ ਲੈ ਕੇ ਗਿਆ ਵੀ ਮੈਨੂੰ ਆਹ ਤਕਲੀਫ ਹੈ, ਉਹ ਕਹਿੰਦੇ ਕੋਈ ਨਹੀਂ, ਇਹਨੂੰ ਕਰੋ ਸੈੱਟ, ਇਹਨੂੰ ਹੀ ਜੁਰਮਾਨਾ ਲਾ ਦਿਓ। ਤਾਂ ਇਹ ਜਿਹੜੀ ਮੇਨ ਲੜਾਈ ਹੈ, ਇਹ ਵੀ ਅਸੀਂ ਲੜਨੀ ਹੈ, ਚਾਹੇ ਸਾਨੂੰ ਹਾਈਐਸਟ ਲੈਵਲ ਤੱਕ ਲੈ ਕੇ ਜਾਣਾ ਪਵੇ, ਵੀ ਜਿਹੜੇ ਇਹ ਆਫੀਸਰਸ ਦੀ ਨਲਾਇਕੀ ਕਰਕੇ ਇਹ ਕੰਮ ਹੋਇਆ, ਉਹਨਾਂ ਦੀ ਪਰਸਨਲ ਜਿਹੜੀ ਹੈ, ਕਿਉਂ ਜੋ environment protection act ਦੇ ਤਹਿਤ 1986 ਸੈਕਸ਼ਨ 15 ਔਰ 17 ਕਹਿੰਦੀ ਹੈ HOD ਜਿਹੜੇ ਨੇ ਉਹਨਾਂ ਦੀ ਇਹ ਪਰਸਨਲ ਲਾਇਬਿਲਟੀ ਹੈ। ਪਹਿਲਾਂ ਇਹ 'ਚ ਪ੍ਰੋਸੀਕਿਊਸ਼ਨ ਵੀ ਸੀਗੀ, ਹੁਣ ਉਹ ਕੁਛ ਡਿਲੂਟ ਕਰਤਾ ਹੈ ਮਾਮਲਾ। ਤਾਂ ਅਸੀਂ ਕੋਸ਼ਿਸ਼ ਕਰਾਂਗੇ ਕਿ ਉਹ 17 ਤੇ 15 ਨੂੰ ਇਨਵੋਕ ਕਰਵਾ ਕੇ ਜਿਹੜੇ ਆਫੀਸਰਸ ਨੇ ਜਿਨ੍ਹਾਂ ਦੇ ਟਾਈਮ 'ਚ ਇਹ ਚੀਜ਼ ਹੋਈ ਹੈ, ਇਹ ਲੜਾਈ ਨੂੰ ਐਂਡ ਤੱਕ ਲੜਾਂਗੇ ਕਿ ਉਹਨਾਂ ਤੇ ਪਰਸਨਲ ਜਿਹੜੇ ਨੇ ਉਹ ਪੈਨਲਟੀਜ਼ ਲੱਗਣ, ਕਿਉਂ ਜੋ ਅਦਰਵਾਈਜ਼ ਜਿਹੜਾ ਹੈ ਜੇ ਪੈਨਲਟੀ municipal council ਤੇ ਜਾਂ ਕਿਸੇ ਹੋਰ ਅਦਾਰੇ ਤੇ ਲੱਗ ਜਾਂਦੀ ਹੈ ਤਾਂ ਜਿਹੜੇ ਆਫੀਸਰ ਦੀ ਗਲਤੀ ਕਰਕੇ ਲੱਗੀ ਹੈ ਉਹਨਾਂ ਤੇ ਕੋਈ ਬਾਹਲਾ ਜ਼ਿਆਦਾ ਅਸਰ ਜੋ ਹੈ ਅਸੀਂ ਦੇਖਦੇ ਹਾਂ ਉਹ ਨਹੀਂ ਹੁੰਦਾ। ਜਦੋਂ ਪਰਸਨਲ ਲਾਇਬਿਲਿਟੀ ਫਿਕਸ ਹੋਊਗੀ ਫਿਰ ਕਿਤੇ ਨਾ ਕਿਤੇ ਇਹ ਚੀਜ਼ਾਂ ਜਿਹੜੀਆਂ ਨੇ ਇੰਪਰੂਵ ਹੋਣਗੀਆਂ।
ਤਾਂ ਤੁਹਾਨੂੰ ਸਾਰਿਆਂ ਨੂੰ।